ਸਰਕਾਰੇ ਦਰਬਾਰੇ ਮਾੜਾ ਮੋਟਾ ਹੱਥ ਪੈਂਦਾ ਹੋਵੇ, ਉਹ ਬਾਕੀਆਂ ਨੂੰ ਤੇ ਬੰਦੇ ਹੀ ਨਹੀਂ ਸਮਝਦਾ। ਇੱਕ ਸ਼ਾਇਰ ਕਹਿੰਦਾ, ਦੌਲਤ ਹੁਸਨ ਹਕੂਮਤ ਦੇ ਨਸ਼ੇ ਅੰਦਰ ਚਾਰ ਦਿਨ ਸਰੂਰ ਜ਼ਰੂਰ ਹੁੰਦਾ, ਹੁੰਦਾ ਮਾਇਆ ਦੇ ਜਿੰਨਾ ਨਜ਼ਦੀਕ ਬੰਦਾ, ਬੰਦਾ ਰੱਬ ਕੋਲੋਂ ਹੀ ਓਨਾ ਦੂਰ ਹੁੰਦਾ। ਤੋੜ ਸਕਦਾ ਤਾਰੇ ਆਕਾਸ਼ ਦੇ ਮੈਂ, ਐਵੇਂ ਬੰਦੇ ਨੂੰ ਗਲਤ ਫਤੂਲ ਹੁੰਦਾ। ਜੋਸ਼ੀ ਬੰਦੇ ਦੇ ਹੱਥ ਵਿੱਚ ਕੁਝ ਵੀ ਨਹੀਂ ਹੁੰਦਾ, ਉਹ ਜੋ ਉਹਨੂੰ ਮਨਜ਼ੂਰ ਹੁੰਦਾ। ਅਵਲ ਹਮਦ ਜਨਾਬ ਅੱਲਾਹ ਦੀ ਨੂੰ, ਉਹ ਜਿਹੜਾ ਵੱਖਰੇ ਖੇਲ ਬਣਾਉਂਦਾ ਜੇ, ਸੁੰਦਰ ਰੂਪ ਨੈਣ ਨਕਸ਼ ਤਿਆਰ ਕਰਕੇ ਰੰਗਾਂ ਰੰਗਾਂ ਦੇ ਬਾਗ ਸਜਾਵਦਾ ਜੇ, ਸਫਾ ਪਿਛਲੀਆਂ ਸਭ ਸਮੇਟ ਦਿੰਦਾ, ਅੱਗੇ ਹੋਰ ਦੀਆਂ ਹੋਰ ਵਿਛਾਵਦਾ ਜੇ। ਸ਼ਾਹ ਮੁਹੰਮਦਾ ਉਸ ਤੋਂ ਬਲਿਹਾਰ ਜਾਈਏ, ਉਹ ਬਾਦਸ਼ਾਹਾਂ ਤੋਂ ਭੀਖ ਮੰਗਾਵਦਾ ਜੇ। ਨਜ਼ਰ ਪੱਠੀ ਜੇ ਕਰੇ ਸੁਲਤਾਨਾ ਘਾਓ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਐਡਾ ਸਮਰੱਥ ਆ ਅਕਾਲ ਪੁਰਖ। ਨੂੰ ਝੁਕੇ ਹੋਏ ਹੁੰਦੇ ਆ, ਤਾਂ ਨੂੰ ਸਿੱਧਾ ਹੁੰਦਾ ਆ। ਐਵੇਂ ਉਹਨਾਂ ਨਿਸ਼ਾਨ ਵੀ ਝੁਕਾਏ ਆ। ਜਿਹੜੀ ਪੱਗ ਤੁਸੀਂ ਐ ਨੂੰ ਬੰਨੀ ਆ ਨਾ, ਜੇ ਇਹਨੂੰ ਇੱਥੇ ਲੈ ਆਵੋ ਤੇ ਦਮਾਲਾ ਬਣ ਜਾਣਾ ਵਾ। ਤੇ ਜਿਹੜੀ 50 ਦੀ ਆਪਾਂ ਗੱਲ ਕਰਦੇ ਆ ਨਾ, ਅਸਲ 'ਚ 5 ਮੀਟਰ ਕੇਸਕੀ ਆ ਮਰਿਆਦਾ 'ਚ। ਜਦੋਂ ਬਾਜਾਂ ਵਾਲੇ ਪਾਤਸ਼ਾਹ ਨੇ ਅੰਮ੍ਰਿਤ ਬਖਸ਼ਿਆ ਵਾ, ਉਹ ਕੇਸਕੀ ਦਿੱਤੀ ਆ ਨਾ ਨਾਲ, ਕਕਾਰ ਵਾ ਇਹ ਕੇਸਾਂ ਦੇ ਨਾਲ ਕੇਸਕੀ ਆ, ਇਹ 5 ਮੀਟਰ ਆ। ਤੇ ਉਹਨਾਂ ਨੇ 5 ਮੀਟਰ ਕੇਸਕੀ ਅੱਜ ਵੀ ਨਿਹੰਗ ਸਿੰਘ ਬੰਨ੍ਹਦੇ ਆ। ਜਿਹੜੇ ਮਹਾਂਕਾਲ ਸਿੰਘ ਹੋਣਗੇ ਉਹ 10 ਮੀਟਰ ਬੰਨ੍ਹਦੇ ਹੋਣਗੇ, ਤੇ ਜਿਹੜੇ ਆਮ ਨਿਹੰਗ ਸਿੰਘ 5 ਮੀਟਰ ਦੀ ਕੇਸਕੀ ਸਜਾਉਂਦੇ ਹੀ ਸਜਾਉਂਦੇ ਆ। ਜਿਹੜਾ ਨਿਸ਼ਾਨ ਸਾਹਿਬ ਦਾ ਕੱਟ ਵਾ ਨਾ, ਹੁਣ ਠਾਹ ਨੂੰ ਪੈਂਦਾ। ਪੁਰਾਣੇ ਜਿੰਨੇ ਵੀ ਇਤਿਹਾਸ ਵਿੱਚ ਮੈਂ ਨਿਸ਼ਾਨ ਵੇਖੇ ਜਾਂ ਲਿਖਤ ਵੇਖੀ ਆ, ਉਹਨਾਂ ਦੇ ਤਾਂਹ ਨੂੰ ਆ, ਠਾਹ ਨੂੰ ਨਹੀਂ। ਠਾਹ ਨੂੰ ਝੁਕੇ ਹੋਏ ਹੁੰਦੇ ਆ, ਤਾਂਹ ਨੂੰ ਸਿੱਧਾ ਹੁੰਦਾ ਆ। ਐਵੇਂ ਉਹਨਾਂ ਨਿਸ਼ਾਨ।